ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ 33 ਫੁੱਟਾ ਰੋਡ, ਸਮੋਸੇ ਵਾਲੀ ਗਲੀ, ਲੁਧਿਆਣਾ ਵਿਖੇ, ਜਿੱਥੇ ਕਿ ਨਜ਼ਦੀਕ ਪਿੰਡ ਸੰਗੋਵਾਲ ਤੋਂ ਗਾਇਕ ਬੂਟਾ ਜੀ ਵੱਲੋਂ ਇੱਕ ਧਾਰਮਿਕ ਟਰੈਕ ਰਿਲੀਜ਼ ਕੀਤਾ ਗਿਆ, ਨਿੱਕੇ ਨਿੱਕੇ ਦੋ ਲਾਲ। ਇਸ ਧਾਰਮਿਕ ਟਰੈਕ ਦੇ ਗੀਤਕਾਰ ਕੁਲਵਿੰਦਰ ਭੱਟੀ, ਪ੍ਰੋਡਿਊਸਰ ਸਤਨਾਮ ਸਿੰਘ ਝੱਲ ਤੇ ਵੀਡੀਓ ਜਗਦੀਪ ਸਟੂਡੀਓ। ਆਓ ਅਸੀਂ ਬਾਕੀ ਦੇਖਦੇ ਹਾਂ ਸਤੀਸ਼ ਬਾਲੀ ਦੀ ਲੁਧਿਆਣਾ ਤੋਂ ਖਾਸ ਰਿਪੋਰਟ। Sarab Dharam News channel, Hoshiarpur.
ਨਾਂ ਜੀ ਜਗਦੀਪ ਸਟੂਡੀਓ ਜੀ ਮੇਰਾ, ਨਾਮ ਮੇਰਾ ਜਗਜੀਤ ਸਿੰਘ ਹੈ ਜੀ।
ਤੇ ਭਾਈ ਸਾਹਿਬ ਨੇ ਸੌਂਗ ਕੱਢਿਆ, ਇਹਦੇ ਵਿੱਚ ਤੁਸੀਂ ਇਹਦੀ ਸਹਾਇਤਾ ਕੀ ਕੀਤੀ?
ਸਹਾਇਤਾ ਜੀ ਭਾਜੀ, ਇਹ ਮੇਰਾ ਇੱਕ ਛੋਟਾ ਭਰਾ ਵਾ ਜੀ, ਇਹ ਬੂਟਾ ਸਿੰਘ ਜੀ, ਅਤੇ ਇਹਦੇ ਵਿੱਚ ਵੀਡੀਓ ਜਿੰਨੀ ਵੀ ਮੈਂ ਸ਼ੂਟ ਕੀਤਾ ਜੀ ਵੀਡੀਓ ਆਪਦੀ, ਉਸ ਸਹਾਇਤਾ ਜੀ ਫੁੱਲ ਹੈਲਪ ਕੀਤੀ ਜੀ ਮੈਂ ਆਪਦੀ। ਅਤੇ ਐਡੀਟਿੰਗ ਸਾਰੀ ਵੀਡੀਓ ਦੀ ਮੈਂ ਕੀਤੀ ਕਰਾਈ ਹੈ ਜੀ, ਸਾਰਾ ਕੁਝ ਮੈਂ ਖਰਚਾ ਫੁੱਲ ਕੀਤਾ ਜੀ ਆਪਦਾ, ਪੂਰੀ ਸਪੋਰਟ। ਇਹਨੂੰ ਗਾਉਣ ਦਾ ਸ਼ੌਂਕ ਸੀ ਅਤੇ ਮੈਂ ਇਹਨੂੰ ਹੱਲਾਸ਼ੇਰੀ ਦਿੱਤੀ, ਮੈਂ ਤੂੰ ਗਾ ਸਕਦਾ ਬੂਟੇ, ਤੂੰ ਘਬਰਾ ਨਾ, ਤੇਰੇ ਨਾਲ ਆ। ਅਤੇ ਅਸੀਂ ਪੂਰਾ ਫਿਰ ਇਹਨੇ ਸੌਂਗ ਗਾਇਆ ਅਤੇ ਅਸੀਂ ਵੀਡੀਓ ਬਣਾਈ ਅਤੇ ਅੱਜ ਤੁਹਾਡੇ ਸਾਹਮਣੇ ਹੈ ਜੀ।
ਤੇ ਇਲਾਕਾ ਦੋਸਤਾਂ ਨੂੰ ਕੀ ਕਹਿਣਾ ਚਾਹੋਗੇ, ਪੰਜਾਬ ਵਾਸੀਆਂ ਨੂੰ? ਸ਼ਹੀਦੀ ਦਿਹਾੜੇ ਚੱਲ ਰਹੇ ਆ।
ਮੈਂ ਵੀਰ ਜੀ ਜੇ ਇਹ ਕਹਿਣਾ ਚਾਹੁੰਦਾ ਜੀ, ਆਪਣੇ ਨਾਲ ਸ਼ਹੀਦੀ ਦਿਹਾੜੇ ਚੱਲਦੇ ਆ, ਵੱਧ ਤੋਂ ਵੱਧ ਇਹ ਆਪਣਾ ਫੈਮਿਲੀ ਨੂੰ ਨਾਲ ਲੈ ਕੇ ਜਾਓ ਜੀ, ਬੱਚਿਆਂ ਨੂੰ ਨਾਲ ਲੈ ਕੇ ਜਾਓ, ਦੱਸੋ, ਸਮਝਾਓ, ਕੰਧ ਦਿਖਾਓ ਅਤੇ ਠੰਡਾ ਬੁਰਜ ਬਾਰੇ ਦੱਸੋ ਜੀ ਬੱਚਿਆਂ ਨੂੰ, ਇਤਿਹਾਸ ਦੱਸੋ ਇਹਨਾਂ ਨੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਾਰੇ ਕੀ ਕੀ ਕੀਤਾ ਵਾ। ਅਤੇ ਵੱਧ ਤੋਂ ਵੱਧ ਸਿੱਖੀ ਨਾਲ ਬੱਚਿਆਂ ਨੂੰ ਜੋੜੋ ਜੀ, ਸਮਝਾਓ ਬੱਚਿਆਂ ਨੂੰ ਵੀ ਆਪਣੀ ਸਿੱਖੀ ਕੀ ਚੀਜ਼ ਆ ਆਪਣੇ ਵਾਸਤੇ, ਗੁਰੂ ਆਪਣੇ ਵਾਸਤੇ ਕੀ ਕੁ ਕਰ ਗਏ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸ਼ਹੀਦੀ ਦਿਹਾੜੇ ਤੁਸੀਂ ਸੌਂਗ ਕੱਢਿਆ ਬਾਬਿਆਂ ਤੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ ਜੀ। ਇਹ ਜੀ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਜੀ, ਸਾਡੇ ਸ਼ਹੀਦਾਂ ਨੂੰ ਸਮਰਪਿਤ ਕੀਤਾ ਵਾ ਅਤੇ ਫਤਿਹਗੜ੍ਹ ਸਾਹਿਬ ਤੋਂ ਅਸੀਂ ਸ਼ੁਰੂਆਤ ਕੀਤੀ ਹੈ Song ਦੀ ਜੀ। ਅਤੇ ਸਾਡੀ ਸਿੱਖ ਕੌਮ ਨੂੰ ਕੋਈ ਮੈਸੇਜ ਦਿੱਤਾ ਜੀ ਅਸੀਂ ਕਿ ਆਪਣੇ ਬੱਚਿਆਂ ਨੂੰ ਤੁਸੀਂ ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਉਹ ਜਗ੍ਹਾ ਦਿਖਾਓ, ਉਹ ਕੰਧ ਦਿਖਾਓ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਵਾ, ਉਹ ਠੰਡਾ ਬੁਰਜ ਦਿਖਾਓ ਜੀ ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਵਾ, ਕਿੰਨੇ ਤਸੀਹੇ ਦਿੱਤੇ ਗਏ ਆ, ਆਪਣੇ ਬੱਚਿਆਂ ਨੂੰ ਇਹਦੇ ਬਾਰੇ ਜ਼ਰੂਰ ਦੱਸੋ ਜੀ। ਇਸ ਕਰਕੇ ਅਸੀਂ ਇਹ Song ਨੂੰ ਕੀਤਾ ਜੀ।
ਕੀ ਨਾਮ ਪਤਾ ਤੁਹਾਡਾ ਕੀ ਹੈ ਜੀ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਮੇਰਾ ਪਿੰਡ ਸੰਗੋਵਾਲ ਜੀ।
ਇਹ ਤੁਹਾਡੀ ਪਹਿਲੀ ਕੈਸਟ ਹੈ ਜੀ?
ਹਾਂਜੀ, ਇਹ ਮੇਰਾ ਪਹਿਲਾ Song ਆ ਜੀ।
ਇਹ ਕਦੋਂ ਤੋਂ ਸ਼ੌਂਕ ਜਾਗਿਆ ਹੋਇਆ ਤੁਹਾਨੂੰ?
ਇਹ Song ਤਾਂ ਜੀ ਆਪਾਂ ਨੂੰ ਛੋਟੇ ਹੁੰਦੇ ਜਦੋਂ ਸਕੂਲ 'ਚ ਪੜ੍ਹਦੇ ਸੀਗੇ, ਮੈਨੂੰ ਉਸ ਤੋਂ ਉਦੋਂ ਤੋਂ ਹੀ ਸੀਗਾ ਅਤੇ ਚਲੋ ਜਦੋਂ ਸਕੂਲ ਤੋਂ ਬਾਹਰ ਆਏ ਜੀ ਫਿਰ ਇਹ ਸ਼ੌਂਕ ਥੋੜ੍ਹਾ ਬੰਦ ਹੋ ਗਿਆ। ਅਤੇ
ਇਹ ਹੁਣ ਕਦੋਂ ਤੋਂ ਆਪਣਾ ਸ਼ੌਂਕ ਜਾਰੀ ਕੀਤਾ?
ਹੁਣ ਜੀ ਮੇਰੇ ਯਾਰ ਦੋਸਤਾਂ ਨੇ ਸਾਰਿਆਂ ਨੇ ਸਪੋਰਟ ਕੀਤੀ ਵੀ ਤੂੰ ਸੋਹਣਾ ਗਾਉਣਾ, ਵਧੀਆ ਗਾਉਣਾ, ਵੀ ਆਪਾਂ ਕੁਛ ਧਾਰਮਿਕ ਕਰੀਏ ਪਹਿਲਾਂ। ਅਤੇ ਮੇਰੀ ਵੀ ਇਹੀ ਇੱਛਾ ਸੀ ਕਿ ਮੈਂ ਜਦੋਂ ਵੀ ਕਰਾਂ ਤਾਂ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਾਂ।
ਇਹ ਤੁਹਾਡਾ ਪਹਿਲਾ ਸੌਂਗ ਹੈ ਜੀ?
ਇਹ ਮੇਰਾ ਪਹਿਲਾ Song ਆ ਜੀ।
ਕਿੰਨਾ ਕੁ ਪਿਆਰ ਮਿਲ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ ਸੰਗਤ ਦਾ।
ਕੀ ਕਹਿਣਾ ਚਾਹੋਗੇ ਸੰਗਤ ਨੂੰ? ਧੰਨਵਾਦ।
ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ, ਤਹਿ ਦਿਲੋਂ ਧੰਨਵਾਦ ਕਰਦਾ ਮੈਂ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੇ ਨਿੱਕੇ ਨਿੱਕੇ ਲਾਲ ਇਹ Song ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਪ੍ਰੋਡਿਊਸਰ ਕੌਣ ਸੀ ਸਰ?
ਇਹਦੇ ਪ੍ਰੋਡਿਊਸਰ ਸੀਗੇ ਜੀ ਸਰਦਾਰ ਸਤਨਾਮ ਸਿੰਘ ਜੀ ਚੱਲ।
ਅੱਛਾ ਜੀ, ਸਾਰਾ ਉਹਨਾਂ ਨੇ ਖਰਚਾ ਉਹਨਾਂ ਨੇ ਚੱਕਿਆ ਜੀ?
ਸਾਰਾ ਖਰਚਾ ਉਹਨਾਂ ਨੇ ਇਸ Song ਦਾ ਕੀਤਾ ਜੀ, ਬਹੁਤ ਮਿਹਨਤ ਕੀਤੀ ਉਹਨਾਂ ਨੇ।
ਅਤੇ ਕੈਮਰੇ ਦਾ ਖਰਚਾ ਕਿਹਨੇ ਚੱਕਿਆ ਜੀ?
ਕੈਮਰੇ ਦਾ ਖਰਚਾ ਮੇਰਾ ਵੱਡਾ ਵੀਰ ਆ ਜੀ ਜਗਦੀਪ ਸਟੂਡੀਓ, ਉਹਨਾਂ ਨੇ ਕੀਤਾ ਜੀ ਇਹ ਸਾਰਾ।
ਉਹ ਕਿੱਥੇ ਨੇ ਜੀ?
ਉਹ ਮੇਰੇ ਨਾਲ ਹੀ ਬੈਠੇ ਆ ਜੀ।
ਠੀਕ ਹੈ ਜੀ, ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ।
ਮੈਂ ਬਹੁਤ ਧੰਨਵਾਦ ਕਰਦਾ, ਮੇਰਾ ਬਹੁਤ ਵੱਡਾ ਵੀਰ ਆ, ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਆ ਕਿ ਆਪਾਂ।
ਇਹਨਾਂ ਨੇ ਕੀ ਕੀ ਤੁਹਾਡੇ ਨਾਲ ਸਹਿਯੋਗ ਦਿੱਤਾ?
ਇਹਨਾਂ ਨੇ ਆਪਣੇ ਕੈਮਰਿਆਂ ਦਾ ਸਹਿਯੋਗ ਦਿੱਤਾ, ਫਿਰ ਇਹਨਾਂ ਨੇ ਆਪਣੇ ਨਾਲ ਮੁੰਡੇ ਬੁਲਾਏ ਸਾਰੇ, ਜਿਨ੍ਹਾਂ ਨੇ ਪ੍ਰੋਪਰ ਦਸਤਾਰਾਂ ਬੰਨੀਆਂ ਹੋਈਆਂ ਸੀਗੀਆਂ। ਅਤੇ ਦਸਤਾਰਾਂ ਮੁੰਡਾ ਜੀ ਆਪਣਾ ਗੁਰਪ੍ਰੀਤ ਆ, ਵੱਡਾ ਵੀਰ ਆਪਣਾ, ਉਹ ਵੀ ਉਹ ਇੱਥੇ ਸ਼ਿਮਲਾਪੁਰੀ ਸ੍ਰੀਨਗਰ ਦਸਤਾਰਾਂ ਸਜਾਉਂਦਾ ਜੀ, ਸਿਖਾਉਂਦਾ ਵੀ ਆ ਅਤੇ ਸਜਾਉਂਦਾ ਵੀ ਆ ਜੀ।
ਅਤੇ ਦਸਤਾਰਾਂ ਕਿਹਨੇ ਬੰਨੀਆਂ ਸਰ? ਉਹਨਾਂ ਦਾ ਨਾਮ ਕੀ ਹੈ ਪੂਰਾ, ਪ੍ਰੋਪਰ ਐਡਰੈਸ?
ਉਹਨਾਂ ਦਾ ਗੁਰਪ੍ਰੀਤ ਸਿੰਘ ਸਿੱਧੂ ਆ ਜੀ।
ਐਡਰੈਸ ਉਹਨਾਂ ਦਾ?
ਐਡਰੈਸ ਉਹ ਸ਼ਿਮਲਾਪੁਰੀ ਉਹਨਾਂ ਦੀ ਸ਼ੋਪ ਆ ਜੀ।
ਜੀ, ਉਹਨਾਂ ਨੇ ਵੀ ਤੁਹਾਡਾ ਸਾਥ ਦਿੱਤਾ।
ਹਾਂਜੀ ਹਾਂਜੀ, ਉਹਨਾਂ ਦੇ ਨਾਲ ਮੁੰਡਾ ਮੇਰੇ ਪਿੰਡੋਂ ਹੀ ਆ ਜੱਸਾ, ਉਹ ਵੀ ਬਹੁਤ ਵਧੀਆ ਵਧੀਆ ਸਿੱਖੀ ਸਰੂਪ ਦੇ ਵਿੱਚ ਨੇ ਸਾਰੇ ਮੁੰਡੇ ਜੀ।
ਕਿੰਨੀ ਕੁ ਟੀਮ ਤੁਹਾਡੀ ਗਈ ਸੀ?
ਸਾਡੇ ਉੱਥੇ ਹੋ ਹੀ ਗਏ ਸੀ 50-60 ਦਸਤਾਰ ਆਪਣੇ ਮੁੰਡੇ, ਨੌਜਵਾਨ ਮੁੰਡੇ ਗਏ ਸੀਗੇ।
ਅੱਛਾ ਜੀ, ਕੋਈ ਲੇਡੀ ਵੀ ਸੀ ਵਿੱਚ ਜੀ?
ਹਾਂ, ਸਾਡੇ ਵੀਰ, ਮੇਰੇ ਵੱਡੇ ਵੀਰ ਦੀ ਬੇਟੀ ਸੀਗੀ ਜੀ, ਅਤੇ ਉਹਨਾਂ ਨੇ ਗੱਤਕਾ ਖੇਡਿਆ ਜੀ ਬੱਚਿਆਂ ਨੇ ਵਿੱਚ।
ਜੀ, ਉਹਨਾਂ ਦਾ ਕੀ ਰੋਲ ਸੀ ਬੱਚਿਆਂ ਦਾ? ਜੀ, ਹੋਰ ਕੌਣ ਸੀਗੇ ਵਿੱਚ ਜੀ?
ਅਤੇ
ਸਾਰਿਆਂ ਦਾ ਦੱਸ ਦਿਓ ਜੀ, ਨਾਮ ਬੋਲ ਦਿਓ ਇੱਕ ਦੋ ਦੇ।
ਬਾਕੀ ਸਾਰੀ ਸਾਰੀ ਟੀਮ ਸੀਗੀ ਜੀ ਆਪਣੀ।
ਸਾਰੀ ਟੀਮ ਦਾ ਨਾਮ ਦੱਸਿਓ ਜੀ।
ਮੁੰਡਾ ਆਪਣਾ ਸੀਗਾ ਲਖਵੀਰ ਸੀਗਾ ਜੀ, ਅਤੇ ਆਪਣੇ ਮਨਪ੍ਰੀਤ ਸੀਗਾ, ਸੁਖਦੀਪ ਹੁਣੀ, ਸਾਡੇ ਸਾਰੇ ਮੁੰਡੇ ਸੀਗੇ ਜੀ A to Z।
ਕਹਿਣਾ ਚਾਹੂੰਗੇ ਜਿਹੜਾ ਨਦੀ 'ਤੇ ਵਿਛੋੜਾ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਇਹ ਜੋ ਸਰਸਾ ਨਦੀ 'ਤੇ ਵਿਛੋੜਾ ਹੋਇਆ ਵਾ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ, ਉਦੋਂ ਬਾਬਾ ਅਜੀਤ ਅਤੇ ਜੁਝਾਰ ਵੱਖ ਹੋ ਗਏ ਸੀਗੇ ਅਤੇ ਛੋਟੇ ਸਾਹਿਬਜ਼ਾਦੇ ਸਾਡੇ ਵੱਖ ਹੋ ਗਏ ਸੀਗੇ। ਉਹ ਛੋਟੇ ਸਾਹਿਬਜ਼ਾਦੇ ਮਾਤਾ ਦਾਦੀ ਜੀ ਨਾਲ ਚਲੇ ਗਏ, ਗੁਜਰੀ ਜੀ ਨਾਲ ਚਲੇ ਗਏ ਸੀਗੇ ਅਤੇ ਉਹਨਾਂ ਨੂੰ ਗੰਗੂ ਲੈ ਗਿਆ ਸੀਗਾ, ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਸ਼ਹੀਦ ਹੋ ਗਏ ਸੀਗੇ ਜੀ, ਅਤੇ ਛੋਟੇ ਸਾਹਿਬਜ਼ਾਦੇ ਸਾਡੇ ਫਿਰ ਫਤਿਹਗੜ੍ਹ ਸਾਹਿਬ ਸੂਬੇ ਨੇ ਨੀਹਾਂ 'ਚ ਚਿਣਾ ਕੇ ਸ਼ਹੀਦ ਕਰਤੇ ਸੀ। ਸਾਡੀ ਸਿੱਖ ਸੰਗਤ ਨੂੰ ਇਹ ਅਪੀਲ ਆ ਕਿ ਇਹ ਦੋਨੋਂ ਜਗ੍ਹਾਵਾਂ ਜ਼ਰੂਰ ਜਾ ਕੇ ਦਿਖਾਓ ਆਪਣੇ ਬੱਚਿਆਂ ਨੂੰ, ਕਿਹੜੀ ਗੜੀ ਸੀ, ਕਿਹੜੀ ਕੰਧ ਸੀ, ਇਹਦੇ ਬਾਰੇ ਜ਼ਰੂਰ ਦੱਸੋ ਜੀ ਆਪਣੇ ਬੱਚਿਆਂ ਨੂੰ, ਉਹ ਠੰਡਾ ਬੁਰਜ ਕੀ ਸੀ। ਸੋ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਲੈ ਕੇ ਜਾਓ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਜ਼ਰੂਰ ਦੇਖੋ ਜਾ ਕੇ।
ਅਤੇ ਸਭ ਤੋਂ ਜਗ੍ਹਾ ਜਿਹੜੀ ਇੱਥੇ ਮਹਿੰਗੀ ਹੈ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਉਹ ਸਾਡੇ ਸਭ ਤੋਂ ਮਹਿੰਗੀ ਜਿਹੜੀ ਪੂਰੇ ਵਰਲਡ ਦੇ ਵਿੱਚ ਤਾਂ ਇੱਕੋ ਹੀ ਜਗ੍ਹਾ ਮਹਿੰਗੀ ਹੈ ਜੀ, ਜੋਤੀ ਸਰੂਪ ਸਾਡੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਬਾਬਾ ਟੋਡਰਮੱਲ ਜੀ ਨੇ ਆਪਣਾ ਸਾਰਾ ਕੁਛ ਵੇਚ ਕੇ ਉਹ ਜਗ੍ਹਾ ਖਰੀਦੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਚਾਹੂੰਗੇ ਸ਼ਹੀਦੀ ਦਿਹਾੜੇ ਚੱਲ ਰਹੇ ਹੈ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਮਤਲਬ ਆਪਣੇ ਪਰਿਵਾਰ ਨਾਲ ਜਾਓ, ਬੱਚਿਆਂ ਨੂੰ ਨਾਲ ਲੈ ਕੇ ਜਾਓ ਅਤੇ ਉੱਥੇ ਉਹਨਾਂ ਨੂੰ ਠੰਡੇ ਬੁਰਜ ਦਾ ਇਤਿਹਾਸ ਦੱਸੋ ਵੀ ਕਿਵੇਂ ਆਪਣੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ। ਕਈ ਬੱਚਿਆਂ ਨੂੰ ਆਪਣੇ ਧਰਮ ਦਾ ਇਤਿਹਾਸ ਨਹੀਂ ਪਤਾ ਹੈਗਾ ਅਤੇ ਕਈ ਸਿੱਖੀ ਤੋਂ ਬਹੁਤ ਦੂਰ ਜਾ ਰਹੇ ਨੇ, ਅਤੇ ਉਹਨਾਂ ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਨਾਲ ਲੈ ਕੇ ਜਾਓ ਅਤੇ ਉੱਥੇ ਦੱਸੋ ਵੀ ਕਿੱਦਾਂ ਕੁਰਬਾਨੀਆਂ ਕੀਤੀਆਂ ਉਹਨਾਂ ਨੇ, ਕੀ ਇਤਿਹਾਸ ਸੀ ਠੰਡੇ ਬੁਰਜ ਦਾ।
ਦੱਸੋ।
ਨਾਮ ਤੁਹਾਡਾ?
ਕੋਮਲਪ੍ਰੀਤ ਕੌਰ।
Song ਦੇ ਵਿੱਚ ਕੰਮ ਕੀਤਾ,
ਹਾਂਜੀ।
ਪਹਿਲੀ ਵਾਰ ਕੀਤਾ?
ਹਾਂਜੀ, ਪਹਿਲੀ ਵਾਰ।
ਕੀ ਰੋਲ ਕੀਤਾ ਤੁਸੀਂ?
ਮੈਂ ਗੱਤਕਾ ਵਾਲੀ ਟੀਮ ਵੱਲੋਂ ਖੜ੍ਹੀ ਸੀ ਅਤੇ ਬਾਕੀ ਮੈਂ ਚੌਪਈ ਸਾਹਿਬ ਦਾ ਪਾਠ ਕੀਤਾ ਸੀ।
ਹੋਰ ਕੀ ਕੀਤਾ?
ਹੋਰ ਬਸ ਇਹੀ ਕੀਤਾ ਸੀਗਾ ਮਤਲਬ।
ਕੀ ਨਾਮ ਆ ਇਹਨਾਂ ਦਾ, ਸਿੰਗਰ ਦਾ?
ਬੂਟਾ ਸਿੰਘ।
ਤੇ ਪਹਿਲੀ ਵਾਰੀ ਕੀਤਾ ਜੀ?
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ?
ਹੋਰ ਬਸ ਕੁਝ ਨਹੀਂ, ਮੇਰੇ ਚਾਚਾ ਜੀ ਨੂੰ ਸਪੋਰਟ ਕਰਿਓ, ਉਹਨਾਂ ਨੇ ਫਸਟ ਟਾਈਮ ਗਾਣਾ ਕੀਤਾ ਹੈ ਅਤੇ ਬਹੁਤ ਵਧੀਆ ਹੈ ਅਤੇ ਪਹਿਲੀ ਵਾਰੀ ਧਾਰਮਿਕ Song ਕੀਤਾ ਆ, ਨਿੱਕੇ ਨਿੱਕੇ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਬੇਨਤੀ ਕਰਦਾ ਵੀ ਮੇਰਾ ਇੱਕੋ ਇੱਕ ਬੇਟਾ ਅਤੇ ਇਹਨਾਂ ਦੀ ਜ਼ਰੂਰ ਸਪੋਰਟ ਕਰਨ ਅਤੇ ਇਹਨਾਂ ਨੇ ਜੋ ਵੀ ਗੀਤ ਗਾਇਆ ਸਾਹਿਬਜ਼ਾਦਿਆਂ ਦੇ ਨਾਂ 'ਤੇ, ਅਤੇ ਇਹਦੀ ਵੱਧ ਤੋਂ ਵੱਧ ਸਪੋਰਟ ਕਰਨ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਬਸ ਮੈਂ ਵੀ ਇੱਦਾਂ ਕਹਿਣਾ ਚਾਹੁੰਦੇ ਹਾਂ ਜੀ, ਮੇਰਾ ਬੇਟਾ ਇਕੱਲਾ ਵਾ, ਵੀ ਇਹਦੀ ਸਪੋਰਟ ਸਾਰੇ ਵੱਧ ਤੋਂ ਵੱਧ ਕਰਨ।
Song ਕਿੱਦਾਂ ਦਾ ਲੱਗਿਆ ਮਾਤਾ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ ਸਾਨੂੰ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ ਜੀ।